ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਅਸੀਂ ਜਿੱਥੇ ਖੜੇ ਹਾਂ ਨਾ, ਅਸੀਂ ਕੋਈ ਬਹੁਤੀ ਦੂਰ ਨਹੀਂ ਖੜੇ ਖਨੌਰੀ ਬਾਰਡਰ ਤੋਂ, ਆ ਨੇੜੇ ਜੀ ਖੜੇ ਹਾਂ। ਉਹ ਵੀ ਤਾਂ ਆ ਕੇ ਉਰੇ ਗੱਲ ਕਰ ਰਹੇ ਹਾਂ ਕਿਉਂਕਿ ਉੱਥੇ ਅੱਖਾਂ ਮੱਚਦੀਆਂ ਸੀਗੀਆਂ। ਬਾਈ ਵਰਗੇ ਰਾਹ 'ਚ ਸਾਨੂੰ ਮਿਲ ਗਏ, ਇਹਨਾਂ ਨੇ ਕੋਈ ਗੱਲ ਕਰਨੀ ਹੈ, ਪੱਖ ਰੱਖਣਾ। ਪਹਿਲੀ ਗੱਲ ਹੋਰ, ਸਾਡਾ ਕੋਈ ਮਕਸਦ ਨਹੀਂ ਇਸ ਅਸੀਂ ਅੰਦੋਲਨ ਨੂੰ ਕੋਈ ਡੈਮੇਜ ਨਹੀਂ ਕਰਨਾ ਚਾਹੁੰਦਾ, ਸਾਡਾ ਆਪਦਾ ਅੰਦੋਲਨ ਹੈ। ਅਸੀਂ ਵੀ ਬਾਈ ਜ਼ਿਮੀਂਦਾਰ ਬੰਦੇ ਹਾਂ ਤੇ ਖੇਤੀ ਹੀ ਸਾਡਾ ਮੁੱਖ ਸੋਰਸ ਆ। ਲੱਖ ਸਾਡੇ ਚੈਨਲ ਚੂਨਲ ਹੋ ਜਾਣ, ਪਰ ਗੱਲ ਆ ਯਾਰ, ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਐਡਾ ਵੱਡਾ ਹਮਲਾ ਹੋਇਆ ਉੱਥੇ ਅੱਜ, ਉਹ ਤੋਂ ਬਾਅਦ ਵੀ ਬਾਈ ਦੇ ਕੁਝ ਸਵਾਲ ਆ। ਇਹ ਮੈਨੂੰ ਕਹਿੰਦਾ ਵੀ ਕੀ ਤੂੰ ਭਾਈ ਰੱਖ ਦੇਂਗਾ? ਮੈਂ ਜੀ ਪੱਖ ਜ਼ਰੂਰ ਬਾਈ ਦਾ ਰੱਖਾਂਗੇ। ਬਾਈ, ਕੀ ਨਾਮ ਆ ਤੁਹਾਡਾ?
ਬਾਈ ਮੇਰਾ ਨਾਮ ਪ੍ਰਤਾਪ ਸਿੰਘ ਆ ਵੀਰੇ।
ਠੀਕ ਆ ਬਾਈ।
ਹਾਂਜੀ।
ਅੱਜ ਹੋਇਆ ਜਦੋਂ ਹਮਲਾ ਹੋਇਆ ਉੱਥੇ ਹਨਾ, ਮੈਂ ਕਿਹਾ ਡਾਕਟਰ ਸਵੈ ਮਾਨ ਆ, ਉਹਨਾਂ ਦੀ ਵੀ ਗੱਡੀ ਭੰਨੀ ਦੇਖੀ ਆ ਮੈਂ, ਘੱਟੋ ਘੱਟ ਦਸ ਟਰੈਕਟਰ ਦੇਖੇ ਆ ਇਹ ਜੇ ਹਨਾ ਜਿਹੜੇ ਭੰਨੇ ਗਏ ਤੇ ਥੱਲੇ ਡੀਜ਼ਲ ਖਿੱਲਰਿਆ ਪਿਆ ਹਨਾ।
ਡੀਜ਼ਲ ਖਿੱਲਰ ਗਿਆ, ਹਾਂਜੀ।
ਇਹ ਘਟਨਾ ਕਿੰਨੇ ਵਜੇ ਦੀ ਆ, ਇਹ ਤਸਦੀਕ ਕਰਿਓ।
ਇਹ ਤਕਰੀਬਨ ਜਿਹੜੀ ਘਟਨਾ ਹੈ ਦੋ ਤੋਂ ਢਾਈ ਵਜੇ ਦੇ ਵਿੱਚ ਦੀ ਹੈ, ਕਿਉਂਕਿ ਅਸੀਂ ਉਦੋਂ ਉਲਝੇ ਬਾਹਲਾ ਹੋਏ ਸੀਗੇ ਬਈ, ਮਤਲਬ ਟਾਈਮ ਅਸੀਂ ਦੇਖਿਆ ਨੀਗਾ, ਪਰ ਉਸ ਉੱਥੇ ਜੋ ਅਸੀਂ ਹਾਲਾਤ ਦੇਖੇ ਨਾ ਬਈ, ਉਹ ਸਾਨੂੰ ਐਂ ਲੱਗਦਾ ਸੀਗਾ ਵੀ ਜਿਵੇਂ ਨਾ ਇੱਕ ਇੱਕ ਪਾਸੇ ਤਾਂ ਪੁੰਛ ਹੈ, ਦੂਸਰੇ ਪਾਸੇ ਪਾਕਿਸਤਾਨ ਹੈ।
ਠੀਕ ਆ। ਹਾਂ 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 ਠੀਕ ਆ।
ਠੀਕ ਹੈ, ਵੀ ਇਹ ਵੀ ਸ਼ੈਲਿੰਗ ਹੋ ਰਹੀ ਹੈ ਇੱਕ ਇੱਕ ਸਾਈਡ ਤੋਂ ਹੀ, ਜਿਵੇਂ ਕੋਈ ਦੇਸ਼ ਲੜਦੇ ਹੋਣ ਬਈ।
ਵੀ ਜਿਵੇਂ ਕੋਈ ਦੋ ਦੁਸ਼ਮਣ ਦੇਸ਼ ਲੜਦੇ ਹੋਣ। ਹਾਂ
ਇਹਨਾਂ ਨੇ ਮਤਲਬ ਗੋ ਗੋਲਿਆਂ ਦੀ ਤਾਂ ਗਿਣਤੀ ਹੀ ਨਹੀਂ ਆਪਾਂ ਕਰ ਸਕਦੇ, ਠੀਕ ਹੈ।
ਹਾਂ
ਇਹਨਾਂ ਨੇ ਬਾਰਾਂ ਬੋਰ ਦੇ ਫਾਇਰ ਤੱਕ ਚਲਾਏ ਨੇ ਬਈ, ਠੀਕ ਹੈ।
ਠੀਕ ਹੈ ਜੀ।
ਉਹ ਉਹ ਛਰਰੇ ਵੱਜੇ ਨੇ, ਇਹਨਾਂ ਨੇ ਗੋਲੀ ਚਲਾਈ ਹੈ, ਠੀਕ ਹੈ।
ਹਾਂ ਹਾਂ
ਗੋਲੀ ਇਹਨਾਂ ਨੇ ਬਈ, ਫਿਰ ਇਹਨਾਂ ਨੇ ਜਿਹੜੇ ਗੋਲੇ ਸੀਗੇ ਉਹ ਸਿੱਧੇ ਚਲਾਏ ਆ। ਜਦੋਂ ਇਹਨਾਂ ਨੇ ਗੋਲੇ ਸਿੱਧੇ ਚਲਾਏ ਆ ਨਾ ਬਈ ਜੀ, ਉਹ ਆ ਕੇ ਸਿੱਧੇ ਆਪਣੇ ਟਰੈਕਟਰਾਂ ਟਰਾਲੀਆਂ ਤੇ ਵੱਜਦੇ ਰਹੇ ਆ।
ਹਾਂ। ਪਰ
ਜਿਹੜੇ ਇਹਨਾਂ ਨੇ ਉਧਰੋਂ ਕੀ ਕਰਿਆ ਆ ਕੇ।
ਮੇਰਾ ਇੱਕ ਸਵਾਲ ਤੁਹਾਨੂੰ ਆ, ਥੋੜੀ ਵਿੱਚ ਹੀ ਰੋਕਦਾ ਬਾਈ, ਪਰ ਉਹਨਾਂ ਦਾ ਬਾਰਡਰ ਤਾਂ ਉੱਥੋਂ ਜਿੱਥੇ ਤੂੰ ਹਮਲਾ ਹੋਇਆ, ਜਿੱਥੇ ਟਰੈਕਟਰ ਭੰਨੇ ਪਏ ਆ, ਉਹ ਤਾਂ ਘੱਟੋ ਘੱਟ ਸੌ ਮੀਟਰ ਪਿੱਛੇ ਖੜੇ ਆ ਗਏ, ਉਹ ਕਿਵੇਂ ਇੱਥੇ ਆ ਕੇ ਕਿਵੇਂ ਭੰਨ ਗਏ?
ਹਾਂਜੀ ਹਾਂਜੀ। ਮੈਂ ਬਾਈ ਉਹੀ ਗੱਲ ਲੱਗਿਆ ਸੀਗਾ ਕਰਨ, ਠੀਕ ਹੈ।
ਹਾਂ
ਉਹਨਾਂ ਨੇ ਕੀ ਕਰਿਆ, ਜਦੋਂ ਸਵੇਰੇ ਸਵੇਰ ਦੀ ਘਟਨਾ ਹੋਈ ਹੈ ਨਾ, ਪਹਿਲਾਂ ਸਵੇਰ ਦੀ ਘਟਨਾ ਵੇਲੇ ਜਦੋਂ ਮਤਲਬ ਆਪਣੇ ਮੁੰਡੇ ਜਾਣ ਲੱਗੇ ਆ ਜਾਣ ਲੱਗੇ ਆ ਉਹਨਾਂ ਨੇ ਪਹਿਲਾਂ ਟਰੈਕਟਰ ਭੰਨੇ।
ਹਾਂ ਹਾਂ ਹਾਂ
ਚਲੋ ਠੀਕ ਹੈ, ਆਪਾਂ ਉੱਥੇ ਜਾਣ ਲੱਗੇ ਸੀਗੇ, ਉਹਨਾਂ ਦਾ ਫਰਜ਼ ਹੈ, ਚਲੋ ਜੋ ਡਿਊਟੀ ਲੱਗੇ ਉਹਨਾਂ ਰੋਕਣਾ ਸੀਗਾ ਬਈ।
ਠੀਕ ਹੈ ਜੀ। ਹਾਂ
ਉਹ ਦਾਰੂ ਨਾਲ ਡੱਕੇ ਹੁੰਦੇ ਆ, ਠੀਕ ਹੈ, ਕਿਉਂਕਿ ਉੱਧਰੋਂ ਮੁੰਡੇ ਆਉਂਦੇ ਆ ਸਾਨੂੰ ਦੱਸਦੇ ਆ ਵੀ ਉਹ ਦਾਰੂ ਨਾਲ ਫੁੱਲ ਡੱਕੇ ਹੁੰਦੇ ਆ।
ਠੀਕ ਹੈ। ਹਾਂ ਹਾਂ
ਉਹਨਾਂ ਨੇ ਬਈ ਜੀ ਜਦੋਂ ਦੁਬਾਰਾ ਆਏ ਨੇ, ਉਹਨਾਂ ਨੇ ਕਿਹਾ ਪਹਿਲਾਂ ਉੱਧਰੋਂ ਅਨਾਉਂਸਮੈਂਟ ਕੀਤੀ ਹੈ ਵੀ ਆਪਦੇ ਬੰਦੇ ਲੈ ਜਾਓ ਛੁਡਾ ਕੇ।
ਹੂੰ
ਜਦੋਂ ਉਹਨਾਂ ਨੇ ਇਹ ਗੱਲ ਕਹੀ ਹੈ, ਆਪਣੀ ਫਿਰ ਜਿਹੜੀ ਜਵਾਨੀ ਉਹ ਭੜਕ ਗਈ, ਠੀਕ ਹੈ।
ਠੀਕ ਹੈ।
ਇਹਨਾਂ ਨੇ ਅਗਲੇ ਅੱਗੇ ਵਧਣਾ ਸਟਾਰਟ ਕਰਤਾ। ਇਹਨਾਂ ਨੇ ਕਣਕ, ਅੱਛਾ ਫਿਰ ਇਹਨਾਂ ਨੇ ਆਪਣੇ ਮੁੰਡੇ ਉੱਪਰ ਦੀ ਜਾਣ ਲੱਗੇ ਬਈ, ਉਹ ਉਹਨਾਂ ਨੂੰ ਉੱਪਰ ਦੀ ਆ ਕੇ ਘੇਰਾ ਪਾ ਲਿਆ ਕਿ ਹਾਂਜੀ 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 ਕਣਕਾਂ ਵਿੱਚ ਦੀ ਬਈ ਜੀ ਜਾਣ ਲੱਗੇ।
ਨਹੀਂ, ਮਤਲਬ ਤੁਸੀਂ ਕਣਕਾਂ ਵਿੱਚ ਦੀ ਹੋ ਗਏ ਆਪਣੇ ਬੰਦੇ ਜਾਣ ਲੱਗੇ ਬਾਹਰ। ਹਾਂ ਠੀਕ ਹੈ। ਹਾਂ
ਉਹਨਾਂ ਨੇ ਫਿਰ ਉੱਧਰੋਂ ਉਹਨਾਂ ਦੇਖਿਆ ਵੀ ਇਹ ਤਾਂ ਪਰਲੇ ਪਾਸੇ ਟੱਪਣਗੇ, ਉਹਨਾਂ ਨੇ ਫਿਰ ਉੱਪਰੋਂ ਘੇਰਾ ਪਾ ਕੇ ਅਥਰੂ ਗੈਸ ਦੇ ਜਿਹੜੇ ਗੋਲੇ ਸਿੱਟਣੇ ਸਟਾਰਟ ਕਰਤੇ।
ਹੂੰ ਹੂੰ
ਫਿਰ ਉਹਨਾਂ ਨੇ ਮਤਲਬ ਸ਼ੈਲਿੰਗ ਸਟਾਰਟ ਕਰਤੀ ਬਾਰਾਂ ਬੋਰ ਦੀ, ਠੀਕ ਹੈ।
ਹਾਂ
ਉਸ ਤੋਂ ਬਾਅਦ ਉਹ ਫੇਰ ਆਏ, ਤਿੰਨ ਮੁੰਡੇ ਚੱਕ ਕੇ ਆਪਣੇ ਫੇਰ ਲੈ ਗਏ ਬਈ ਉੱਧਰੋਂ, ਠੀਕ ਹੈ।
ਠੀਕ ਹੈ।
ਕਿਉਂਕਿ ਜਦੋਂ ਅਥਰੂ ਗੈਸ ਦਾ ਗੋਲਾ ਡਿੱਗਦਾ ਨਾ ਬਈ, ਕੁਛ ਨਹੀਂ ਦਿਸਦਾ ਯਾਰ ਬੰਦਾ, ਇੱਕ ਤਾਂ ਸਾਹ ਬੰਦ ਹੋ ਜਾਂਦਾ, ਇੱਕ ਬਈ ਬਿਲਕੁਲ ਅੱਖਾਂ 'ਚ ਐਂ ਹੋ ਜਾਂਦਾ ਵੀ ਮਿਰਚਾਂ ਪੈ ਗਈਆਂ ਯਾਰ।
ਹਾਂ ਬਾਈ, ਤੁਸੀਂ ਤਾਂ ਉੱਥੇ ਸੀਗੇ, ਸਾਡੀਆਂ ਤਾਂ ਬਾਅਦ ਚ ਆਏ ਆ ਅਸੀਂ ਉਦੋਂ ਘੱਟੋ ਘੱਟ ਮੈਨੂੰ ਲੱਗਦਾ ਵੀਹ ਪੱਚੀ ਮਿੰਟ, ਅੱਖਾਂ ਤਾਂ ਸਾਡੀਆਂ ਉਦੋਂ ਮੱਚਣ ਲੱਗ ਗਈਆਂ ਯਾਰ।
ਹਾਂਜੀ, ਬਸ ਇਹੀ ਸੀਗਾ ਭਈ ਸਾਡਾ ਫੌ ਨਹੀਂ ਚੱਲਿਆ ਸਿਰਫ ਅਥਰੂ ਗੈਸ ਦੇ ਗੋਲਿਆਂ ਕਰਕੇ ਤੇ ਜਿਹੜੀ ਉਹ ਸ਼ੈਲਿੰਗ ਕਰਦੇ ਸੀਗੇ ਉਹ ਬਈ ਹੌਲੀ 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 ਇੱਧਰ ਨੂੰ ਆ ਗਏ।
ਇੱਧਰ ਨੂੰ ਆ ਕੇ ਬਾਈ ਫਿਰ ਜਿਹੜੀ ਉਹਨਾਂ ਨੇ ਜਿਹੜੀ ਉਹਨਾਂ ਨੇ ਹਰਕਤ ਕਰੀ ਆ ਨਾ ਬਾਈ, ਉਹਨਾਂ ਨੇ ਟਰਾਲੀਆਂ 'ਚ ਬਜ਼ੁਰਗ ਸੀਗੇ, ਜਿੱਥੇ ਆਪਣਾ ਮੈਡੀਕਲ ਰਿਲੀਫ ਕੈਂਪ ਹੈ ਨਾ ਡਾਕਟਰ ਸਵੈਮਾਨ ਦਾ, ਉਹਨਾਂ ਨੇ ਆ ਕੇ ਉੱਥੇ ਉਹਨਾਂ ਦੀ ਗੱਡੀ ਭੰਨਤੀ ਬਾਈ, ਦਵਾਈਆਂ ਵੀ ਲੈ ਗਏ ਚੱਕ ਕੇ ਯਾਰ।
ਹਾਂ, ਇੱਕ ਹਾਂ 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 ਹਾਂ,
ਹੋਰ ਦੱਸੋ, ਜਿਹੜੀ ਜਿਹੜੀਆਂ ਦਵਾਈਆਂ ਸੀਗੀਆਂ ਗੱਡੀ 'ਚ, ਸਾਰੀਆਂ ਦਵਾਈਆਂ ਲੈ ਕੇ ਚੱਕ ਕੇ, ਟਰੈਕਟਰ ਭੰਨ ਗਏ।
ਠੀਕ ਹੈ, ਹਾਂ ਹਾਂ
ਫਿਰ ਜਿਹੜੇ ਮੋਟਰਸਾਈਕਲ ਖੜੇ ਸੀਗੇ ਉਹ ਭੰਨ ਗਏ, ਠੀਕ ਹੈ।
ਹਾਂ ਹਾਂ
ਤੇ ਬਜ਼ੁਰਗ ਟਰਾਲੀਆਂ 'ਚ ਪਏ ਸੀਗੇ, ਉਹਨਾਂ ਨੂੰ ਕੀ ਸੀਗਾ, ਉਹਨਾਂ ਨੂੰ ਤਾਂ ਐਂ ਸੀਗਾ ਯਾਰ ਡੇਢ ਸੌ ਮੀਟਰ ਹੈ ਇੱਥੋਂ, ਦੋ ਸੌ ਮੀਟਰ ਹੈ।
ਹਾਂ ਹਾਂ, ਵੀ ਇੱਥੇ ਕਿੱਥੇ ਆ ਜਾਣਗੇ।
ਹਾਂ, ਉਰੇ ਆ ਕੇ ਬਈ ਉਹਨਾਂ ਨੇ ਬਜ਼ੁਰਗਾਂ ਨੂੰ ਫਿਰ ਕੁੱਟਿਆ ਦੁਬਾਰਾ, ਠੀਕ ਹੈ। ਇਹ ਹੈਗੀ ਬਈ ਜੀ ਪੰਜਾਬ ਦੀ ਹੱਦ। ਤੇ ਮੈਂ ਸਰਕਾਰ ਤੋਂ ਵੀ ਇਹ ਸਵਾਲ ਕਰਦਾ ਵੀ ਤੁਸੀਂ ਕਿਉਂ ਚੁੱਪ ਧਾਰੀ ਹੈ?
ਹਾਂ
ਕੀ ਤੁਹਾਡੀ ਤੁਸੀਂ ਕੀ ਕਿਉਂ ਸੈਂਟਰ ਦੇ ਨਾਲ ਤੁਹਾਡੀ ਕਿਉਂ ਖਿਚੜੀ ਹੋਈ ਆ? ਸਾਨੂੰ ਤੁਸੀਂ ਦੱਸ ਤਾਂ ਦਵੋ। ਤੇ ਦੂਸਰਾ ਮੇਰਾ ਬਾਈ ਜੀ ਸਵਾਲ ਹੈ ਲੀਡਰਾਂ ਨੂੰ, ਠੀਕ ਹੈ, ਅੱਜ ਦਿਆਂ ਨੂੰ ਜਿਹੜੇ ਇੱਥੇ ਸੀਗੇ ਉਹ, ਠੀਕ ਹੈ ਜੀ, ਕਿ ਜੇ ਤੁਸੀਂ ਅੱਜ ਦੀ ਕਾਲ ਦਿੱਤੀ ਸੀਗੀ, ਠੀਕ ਹੈ, ਕਾਲ ਦਿੱਤੀ ਸੀ, ਤੁਹਾਡਾ ਪ੍ਰਬੰਧ ਕੀ ਸੀਗਾ?
ਹਾਂ, ਬਿਲਕੁਲ, ਹਾਂ, ਹੂੰ,
ਸਾਡੀ ਲੀਡਰਸ਼ਿਪ ਕਿੱਥੇ ਸੀ ਬਈ ਅੱਜ?
ਨਹੀਂ, ਇੱਥੇ ਇੱਥੇ ਕੌਣ ਸੀ ਅੱਜ?
ਹਾਂਜੀ,
ਕੋਈ ਵੱਡੇ ਲੀਡਰ ਜਿਵੇਂ ਹੋਣਗੇ, ਜਿਵੇਂ ਹਨਾ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਜਾਂ ਜੋ ਵੀ ਕੋਈ।
ਨਹੀਂ ਜੀ, ਸਾਨੂੰ ਤਾਂ ਬਾਈ ਜੀ ਅੱਜ ਕਿਤੇ ਨਜ਼ਰ ਨਹੀਂ ਆਏ। ਅਸੀਂ ਅਭਿਮਨਿਊ ਕੋਹਾੜ ਸੀਗੇ, ਉਹ ਹਰਿਆਣੇ ਵਾਲੇ, ਉਹ ਤਾਂ ਬਾਈ ਜੀ ਅੱਗੇ ਅਗਵਾਈ ਕਰਦੇ ਸੀਗੇ, ਉਹਨਾਂ ਦੇ ਛਰਰੇ ਵੱਜੇ ਨੇ, ਤੁਸੀਂ ਦੇਖ ਸਕਦੇ ਹੋ ਜਾ ਕੇ, ਠੀਕ ਹੈ।
ਅੱਛਾ, ਹਰਿਆਣੇ ਵਾਲੇ ਆ ਜਿਹੜੇ, ਠੀਕ ਆ। ਹੂੰ, ਹਾਂ ਹਾਂ,
ਬਾਕੀ ਮਤਲਬ ਜੇ ਲੀਡਰਸ਼ਿਪ ਹੁੰਦੀ ਤਾਂ ਇੰਨਾ ਨੁਕਸਾਨ ਨਹੀਂ ਸੀ ਹੋਣਾ, ਕਿਉਂਕਿ ਬਈ ਉਹਨਾਂ ਦੀ ਵੀ ਇੰਟੈਲੀਜੈਂਸ ਹੁੰਦੀ ਹੈ, ਉਹ ਵੀ ਉਹਨਾਂ ਵੀ ਦੇਖਣਾ ਸੀਗਾ ਵੀ ਅੱਗੇ ਵੱਡਾ ਲੀਡਰ ਖੜ੍ਹਾ, ਅਸੀਂ ਸਿੱਟਣੇ ਨੇ ਕਿ ਨਹੀਂ ਸਿੱਟਣੇ, ਅਸੀਂ ਕਿਸੇ ਨੂੰ ਗੋਲੀ ਮਾਰਨੀ ਹੈ ਕਿ ਨਹੀਂ ਗੋਲੀ ਮਾਰਨੀ।
ਪਰ ਬਾਈ ਹਾਂ ਹਾਂ
ਹੁਣ ਹੁਣ ਸਾਨੂੰ ਕਨਫਰਮ ਨਹੀਂ ਹੈਗਾ, ਪਰ ਹੋਊਗਾ ਬਾਈ ਜੀ ਸ਼ੋਰ ਹੀ ਵੀ ਇੱਕ ਇੱਕ ਦੀ ਤਾਂ ਡੈਥ ਹੋਈ ਆ, ਜਿਹੜੇ ਦੂਸਰਿਆਂ ਨੂੰ ਪਾ ਕੇ ਲੈ ਕੇ ਗਏ ਬਾਈ ਜੀ ਜ਼ਖਮੀ ਕਰਕੇ ਬੋਰੀਆਂ 'ਚ ਪਾ ਕੇ ਲੈ ਕੇ ਗਏ।
ਹਾਂ, ਠੀਕ ਹੈ ਜੀ,
ਦੱਸੋ, ਸਾਡੇ ਹੀਰਿਆਂ ਵਰਗੇ ਯਾਰ ਜਵਾਕ ਜਾਂਦਾ, ਤੁਸੀਂ ਫਿਰ ਸਾਨੂੰ ਕਾਲ ਨਾ ਦਿੰਦੇ, ਜਾਂ ਫਿਰ ਸਾਨੂੰ ਤੁਸੀਂ ਯਾਰ ਮਰਵਾਉਣ ਲਈ ਧੱਕਤਾ ਯਾਰ ਉੱਥੇ ਯਾਰ, ਸਾਡੇ ਭਰਾਵਾਂ ਨੂੰ ਮਰਵਾਉਣ ਲਈ ਧੱਕਤਾ ਯਾਰ ਉੱਥੇ ਯਾਰ।
ਹਾਂ। ਨਹੀਂ, ਮੁੱਦਾ ਤਾਂ ਗੰਭੀਰ ਆ ਬਾਈ, ਜਵਾਬ ਤਾਂ ਇਹਦਾ ਬਿਲਕੁਲ ਦੇਣਾ ਚਾਹੀਦਾ। ਹਾਂ
ਅਸੀਂ ਤਾਂ ਬਾਈ ਜੀ ਦੇਖੋ ਕਿਸਾਨੀ ਲੜਾਈ ਤਾਂ ਸਾਡੀ ਕਿਸਾਨੀ ਦੀ ਆ, ਅਸੀਂ ਤਾਂ ਅਸੀਂ ਤਾਂ ਤੁਹਾਡੇ ਮਗਰ ਆਏ ਆ ਝੰਡਾ ਚੱਕ ਕੇ ਯਾਰ, ਠੀਕ ਆ ਬਾਈ।
ਹਾਂ ਹਾਂ,
ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੇਰੇ ਕੋਲ ਮਰਲਾ ਜ਼ਮੀਨ ਨਹੀਂ ਹੈਗੀ ਬਈ ਯਾਰ, ਮੇਰੇ ਕੋਲ ਮਰਲਾ, ਪਰ ਮੇਰੇ ਕੋਲ ਜ਼ਮੀਰ ਆ ਯਾਰ।
ਠੀਕ ਹੈ ਜੀ, ਹੂੰ,
ਅਸੀਂ ਤਾਂ ਇਹਨਾਂ ਅਸੀਂ ਇਹਨਾਂ ਕਰਕੇ ਆਏ ਆ, ਭਰਾਵਾਂ ਕਰਕੇ ਯਾਰ, ਜਿਹੜੇ ਲੜਦੇ ਆ, ਪਰ ਸਾਨੂੰ ਐ ਮਰਨ ਨੂੰ ਨਾ ਛੱਡੋ ਯਾਰ।
ਹਾਂ ਹਾਂ, ਠੀਕ ਹੈ ਬਾਈ, ਭਾਵੁਕ ਹੋਣਾ ਹੋ ਜਾਂਦੇ ਆ ਆਪਾਂ, ਸਾਰੇ ਹੀ ਭਾਵੁਕ ਆ ਇਸ ਗੱਲ ਨੂੰ ਲੈ ਕੇ ਤਾਂ।
ਪਰ ਕੋਈ ਯਾਰ ਲੀਡ ਕਰਨ ਵਾਲਾ ਤਾਂ ਹੋਵੇ ਯਾਰ, ਸਾਨੂੰ ਸਾਨੂੰ ਪਤਾ ਤਾਂ ਲੱਗੇ ਵੀ ਸਾਡਾ ਲੀਡਰ ਅੱਗੇ ਆ। ਜੇ ਫੌਜ ਦਾ ਜਰਨੈਲ ਅੱਗੇ ਹੋਊਗਾ ਤਾਂ ਫੌਜਾਂ ਨੂੰ ਉਹ ਦੱਸੂਗਾ ਫੌਜਾਂ ਨੂੰ ਵੀ ਤੁਸੀਂ ਕੀ ਕਰਨਾ, ਠੀਕ ਹੈ। ਉਹਦਾ ਬਹੁਤ ਬਹੁਤ ਪ੍ਰਭਾਵ ਪੈਂਦਾ ਬਾਈ ਜੀ ਲੀਡਰ ਦਾ। ਜੇ ਲੀਡਰ ਹੀ ਨਾ ਸਾਨੂੰ। ਦੂਸਰਾ ਮੇਰਾ ਬਈ ਉਹ ਸਵਾਲ, ਜਿਹੜੇ ਪੰਜਾਬ ਦੇ ਯਾਰ ਵੱਡੇ ਰਾਖੇ ਬਣੇ ਫਿਰਦੇ ਆ, ਜਿਹੜੇ ਇੱਥੇ ਆ ਕੇ ਮੈਕ ਫੜ ਕੇ ਉਹ ਸਪੀਚਾਂ ਦਿੰਦੇ, ਜਿਹੜੇ ਕਹਿੰਦੇ ਵੀ ਅਸੀਂ ਪੰਜਾਬ ਬਚਾਉਂਦੇ, ਅਸੀਂ ਪੰਜਾਬੀ ਬਚਾਉਂਦੇ, ਅਸੀਂ ਜਵਾਨੀ ਬਚਾਉਂਦੇ ਹਾਂ, ਜਿਨ੍ਹਾਂ ਨੂੰ ਯੂਥ ਆਫ the icon ਮੰਨਦਾ, ਉਹ ਕਿੱਥੇ ਨੇ ਬਈ ਅੱਜ?
ਹੂੰ
ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਆਉਂਦੇ ਬਈ ਅੱਜ?
ਹੂੰ, ਸਹੀ ਹੈ,
ਊਂ ਤਾਂ ਬਈ ਜੀ ਚਾਰ ਦਿਨ ਇੱਥੇ ਆ ਕੇ ਬਸ ਸਾਡੀ ਮੰਡੀਰ ਵੀ ਮਗਰ ਲਾਲਾ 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 ਲਾ ਕਰਕੇ ਬਾਈ ਆ ਗਿਆ, ਬਾਈ ਆ ਗਿਆ, ਤੇ ਬਾਈ ਵਰਗੇ ਯਾਰ ਅੱਜ ਲੱਭੇ ਨਹੀਂ। ਜਦੋਂ ਵਰਦੀਆਂ ਦੇ ਵਿੱਚ ਜਾਂਦਾ ਬਾਈ ਖੜਦਾ ਆ ਕੇ ਯਾਰ ਵਰਦੀਆਂ 'ਚ, ਵਰਦੀਆਂ ਤਾਂ ਸਾਡੇ ਭਰਾ ਹੀ ਸੀਗੇ, ਠੀਕ ਹੈ ਬਾਈ, ਅਸੀਂ ਜਾਂ ਬਜ਼ੁਰਗ ਸੀਗੇ ਬਾਈ, ਬਹੁਤ ਹਮਲਾ ਮਾਰਿਆ ਯਾਰ, ਸਾਡਾ ਵੱਸ ਨਹੀਂ ਚੱਲਿਆ ਯਾਰ ਬਾਈ, ਤੈਨੂੰ ਸਹੀ ਗੱਲ ਦੱਸਾਂ, ਨਹੀਂ ਤਾਂ ਅਸੀਂ ਹੁਣ ਨੂੰ ਨਰਵਾਣਾ ਟੱਪੇ ਹੁੰਦੇ ਯਾਰ।
ਬਿਲਕੁਲ, ਹਾਂ, ਜਾਂ ਬਜ਼ੁਰਗ, ਹਾਂ। ਬਾਈ ਮੈਨੂੰ ਤਾਂ ਡਾਕਟਰ ਸਵੈਮਾਨ ਦੀ ਟੀਮ ਨੇ ਦੱਸਿਆ, ਉਹਨੇ ਕਹਿੰਦਾ ਵੀ ਅਸੀਂ ਚੱਕ ਚੱਕ ਕੇ ਭੱਜੇ ਆ ਜਿਹੜੇ ਬਜ਼ੁਰਗ ਸੀਗੇ ਜਿਹੜੇ ਜ਼ਖਮੀ ਹੋ ਗਏ ਉੱਥੇ।
ਜੀ। ਉਹਨਾਂ ਨੇ ਐਂਬੂਲੈਂਸਾਂ 'ਚ ਬਾਈ ਜੀ ਉਹਨਾਂ ਦਾ ਤਾਂ ਮਤਲਬ ਫਿਰ ਜਦੋਂ ਬੱਸ ਜਦੋਂ ਉਹਨਾਂ ਦਾ ਖਤਮ ਹੋ ਗਿਆ ਨਾ ਵੀ ਹੁਣ ਮਤਲਬ ਮੈਨੂੰ ਤਾਂ ਲੱਗਦਾ ਸ਼ਾਇਦ ਬਾਈ ਉਹਨਾਂ ਜਿਹੜੇ ਇੱਧਰ ਆ ਗਏ ਸੀ ਨਾ, ਉਹਨਾਂ ਕੋਲ ਤਾਂ ਸ਼ਾਇਦ ਅਥਰੂ ਗੈਸ ਵਾਲੇ ਗੋਲੇ ਖਤਮ ਹੋ ਗਏ ਸੀਗੇ ਜਿੰਨੇ ਕੋ ਉੱਧਰੋਂ ਛੱਡਦੇ ਆਏ ਆ।
ਹਾਂ, ਠੀਕ ਹੈ ਜੀ। ਹਾਂ
ਨਹੀਂ ਤਾਂ ਬਾਈ ਉਹ ਤਾਂ ਸਾਡੇ ਲੰਗਰਾਂ ਤੱਕ ਆ ਗਏ ਸੀ ਯਾਰ, ਹੋਰ ਕਿੱਥੇ ਆਉਣਗੇ ਉਹ? ਕੱਲ੍ਹ ਨੂੰ ਸਾਡੇ ਘਰਾਂ ਤੱਕ ਆਉਣਗੇ ਯਾਰ ਉਹ।
ਬਿਲਕੁਲ,
ਠੀਕ ਹੈ, ਜਦੋਂ ਸਾਡੇ ਇੱਥੇ ਕਿੰਨੀ ਦੂਰ ਹੈ ਬਾਈ ਜੀ, ਕਿੰਨਾ ਡਿਸਟੈਂਸ ਹੈ ਤੁਸੀਂ ਦੇਖੋ, ਦੋ ਸੌ ਮੀਟਰ ਦਾ, ਤੇ ਪੰਜਾਬ 'ਚ ਦੋ ਸੌ ਮੀਟਰ ਆ ਕੇ ਦੇਖੋ ਤੁਸੀਂ ਕੀ ਯਾਰ ਉਹ ਕੀ ਕਰਕੇ ਗਏ ਨੇ ਯਾਰ ਅੱਜ ਉਹ।
ਹਾਂ। ਪਰ ਪਰ ਹੁਣ ਲੀਡਰਸ਼ਿਪ ਦਾ ਵੀ ਇੱਕ ਤਾਂ ਮੈਂ ਬਿਲਕੁਲ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ ਵੀ ਯਾਰ ਵੱਡੇ ਲੀਡਰਾਂ ਨੂੰ ਬਾਈ ਡਿਊਟੀ ਸਾਂਭਣੀ ਚਾਹੀਦੀ ਹੈ। ਠੀਕ ਆ, ਤੁਸੀਂ ਯਾਰ ਗੱਲਬਾਤ ਕਰਨੀ ਆ, ਪਰ ਤੁਹਾਨੂੰ ਇੱਥੇ ਮੇਨਟੇਨ ਕਰਨੀ ਪਊਗੀ ਚੀਜ਼। ਜੇ ਕਾਲ ਦਿੱਤੀ ਆ ਫਿਰ ਜ਼ਿੰਮੇਵਾਰੀ ਵੀ ਤੁਹਾਡੀ ਆ, ਇਹ ਜ਼ਿੰਮੇਵਾਰੀ ਤੋਂ ਨਹੀਂ ਭੱਜਿਆ ਜਾ ਸਕਦਾ। ਪਹਿਲੀ ਗੱਲ ਤਾਂ ਇਹ ਮੈਨੂੰ ਬਹੁਤ ਕਲੀਅਰ ਲੱਗੀ ਇਹ ਗੱਲ
ਨਹੀਂ ਨਹੀਂ ਬਾਈ ਜੀ, ਹਰੇਕ ਬਾਈ ਜੀ ਮੇਰਾ ਇਕੱਲੇ ਦਾ ਨਹੀਂ, ਤੁਸੀਂ ਜਾ ਕੇ ਦੇਖ ਲਓ, ਹਰੇਕ ਬਾਈ ਹਰੇਕ ਹਰੇਕ ਨੌਜਵਾਨ ਦਾ, ਹਰੇਕ ਭਰਾ ਦਾ ਬਾਈ ਇਹੀ ਸਵਾਲ ਹੈ ਵੀ ਲੀਡਰਸ਼ਿਪ ਕਿੱਥੇ ਹੈ ਅੱਜ, ਲੀਡਰਸ਼ਿਪ ਆ ਹੁਣ ਅੱਜ ਲੀਡਰਸ਼ਿਪ ਕਿੱਥੇ ਹੈ ਬਾਈ?
ਮੈਨੂੰ। ਹਾਂ,
ਜੇ ਲੀਡਰਸ਼ਿਪ ਹੁੰਦੀ ਬਾਈ ਇੰਨਾ ਘਮਸਾਨ ਨਹੀਂ ਸੀ ਮੱਚਣਾ। ਠੀਕ ਹੈ ਬਾਈ ਜੀ।
ਸਹੀ ਸਹੀ ਹੈ। ਦੂਸਰਾ ਇੱਕ ਇਹ ਕਿ ਸਰਕਾਰ ਤੁਹਾਨੂੰ ਦਿਸੀ ਜਦੋਂ ਤੁਹਾਡੇ ਤੇ ਅਟੈਕ ਹੋਇਆ, ਕੋਈ ਪੰਜਾਬ ਦਾ ਕੋਈ ਪ੍ਰਸ਼ਾਸਨ ਕੁਝ ਹੋਰ ਕੁਛ ਤਾਂ ਦਿਸੋ?
ਬਾਈ ਜੀ ਵੈਸੇ ਤਾਂ ਨਾਰਮਲ ਇਹਨਾਂ ਨੇ ਇੱਥੇ ਸਾਨੂੰ ਕਮਾਂਡੋ ਹੀ ਕਮਾਂਡੋ ਦਿਸਦੇ ਹੁੰਦੇ ਆ ਆਮ ਆਮ ਜਿਹੜੇ ਚਾਰ ਦਿਨ ਸ਼ਾਂਤੀ ਦੇ ਰਹੇ ਆ।
ਠੀਕ ਆ, ਹਾਂ।
ਅੱਜ ਤਾਂ ਬਾਈ ਜੀ ਸਰਕਾਰ ਦਾ ਤਾਂ ਸਾਨੂੰ ਸੱਸਾ ਨਜ਼ਰ ਵੀ ਨਹੀਂ ਆਇਆ ਹੈਗਾ। ਮੈਨੂੰ ਤਾਂ ਲੱਗਦਾ ਸਰਕਾਰ ਵੀ ਸਾਨੂੰ ਮਰਵਾਉਣ ਤੇ ਨਾਲ ਰਲੀ ਹੋਈ ਆ।
ਅੱਛਾ, ਮੈਂ ਇੱਕ ਵਾਰੀ ਬਾਈ ਤੋਂ ਵੀ ਕਨਫਰਮ ਕਰ ਲਾਂ, ਕੋਈ ਦਿਸਿਆ ਤੁਹਾਨੂੰ ਅੱਜ?
ਨਾ ਜੀ, ਅੱਜ ਕੋਈ ਨਹੀਂ ਦਿਸਿਆ ਸਾਨੂੰ ਇੱਥੇ। ਲਾ ਲਓ ਦੋ ਚਾਰ ਦਿਨ ਪਹਿਲਾਂ ਆਇਆ, ਇੱਥੇ ਇੰਨੀ ਫੋਰਸ ਲਗਾ ਰੱਖੀ ਪੰਜਾਬ ਨੇ ਵੀ ਛੱਡ ਦੇ ਗੱਲਾਂ, ਅੱਜ ਕੋਈ ਵੀ ਨਹੀਂ ਸੀ ਹੈਗਾ ਇੱਥੇ।
ਹਾਂ ਆ ਯਾਰ, ਚਾਹੇ ਕੋਈ ਵੀ ਹੋਵੇ ਮੁੱਖ ਮੰਤਰੀ,
ਹਾਂਜੀ
ਮਤਲਬ ਐਂ ਥੋੜੀ ਆ ਯਾਰ ਕੋਈ ਸਾਡੀ ਹਨਾ ਜ਼ਮੀਨ ਤੇ ਕੋਈ ਆ ਕੇ ਯਾਰ ਨੁਕਸਾਨ ਕਰੀ ਜਾਂਦੇ ਆ, ਘੱਟੋ ਘੱਟ ਰੋਕ ਹੀ ਦੇਣ ਉਸ ਚੀਜ਼ ਨੂੰ। ਠੀਕ ਆ, ਜਾਣਾ ਤਾਂ ਲੋਕਾਂ ਨੇ, ਘੱਟੋ ਘੱਟ ਰੋਕ ਤਾਂ ਸਕਦੀ ਆ ਸਰਕਾਰ।
ਹਾਂਜੀ, ਅੱਜ ਤਾਂ ਸਰਕਾਰ ਦਾ ਕੋਈ ਬੰਦਾ ਦਿਸੇ ਨਹੀਂ ਹੈਗਾ। ਜਦੋਂ ਲੋੜ ਕੋਣ ਸੀ ਹੈਗੀ ਇੱਥੇ ਰੋਟੀਆਂ ਖਾਣ ਨੂੰ ਬੈਠੇ ਨਾਲ ਰੋਟੀ ਖਾ ਕੇ ਵਗ ਜਾਂਦੀ। ਅੱਜ ਕੋਈ ਨਹੀਂ ਬੰਦਾ ਦਿਸਿਆ ਇੱਥੇ, ਜਦ ਕਿ ਸਰਕਾਰ ਦਾ ਹੱਕ ਬਣਦਾ ਸੀ ਇੱਥੇ ਵੀ ਜ਼ਿਆਦਾ ਕੋਈ ਕਵਰ ਕਰਦੇ, ਜਿਹੜੇ ਫੱਟੜ ਹੋ ਗਏ ਐਂਬੂਲੈਂਸ 'ਚ ਪਾ ਕੇ ਲੈ ਜਾਂਦੇ।
ਬਿਲਕੁਲ।
ਸਰਕਾਰ ਦਾ ਇੱਥੇ ਇੱਕ ਇੱਕ ਵੀ ਬੰਦਾ ਨਹੀਂ ਸੀ ਹੈਗਾ। ਇਹ ਸਭ ਤਮਾਸ਼ਗੀਰ ਬਣੇ ਹੋਏ ਨੇ।
ਤਾਂ ਯਾਰ ਆ ਬਾਈ ਸਵਾਲ ਸੀਗੇ ਸਾਡਾ ਸੌਣ ਲੱਗੇ ਮਕਸਦ ਕਿਸੇ ਵੀ ਪਾਸਿਓਂ ਕੁਛ ਧਰਨੇ ਨੂੰ ਕਮਜ਼ੋਰ ਕਰਨਾ ਨਹੀਂ, ਪਰ ਬਾਈ ਬਣ ਕੇ ਇਹ ਸਵਾਲਾਂ ਦੇ ਜਵਾਬ ਤਾਂ ਬਣਦੇ ਆ ਯਾਰ ਦੇਣੇ।
ਅਸੀਂ ਅਸੀਂ ਬਾਈ ਹੁਣ ਵੀ ਡਟੇ ਆ, ਅੱਗੇ ਵੀ ਐਂ ਡਟੇ ਰਵਾਂਗੇ, ਪਰ ਸਾਨੂੰ ਲੀਡ ਕਰਨ ਯਾਰ।
ਹਾਂ ਹਾਂ, ਬਿਲਕੁਲ,
ਜੇ ਕਹਿਣਗੇ ਵੀ ਮਹੀਨਾ ਬਹਿ ਜਾਓ ਯਾਰ, ਅਸੀਂ ਮਹੀਨਾ ਬਹਿ ਜਾਂਗੇ। ਜੇ ਕਹਿਣਗੇ ਛੇ ਮਹੀਨੇ ਬਹਿ ਜਾਓ, ਅਸੀਂ ਛੇ ਮਹੀਨੇ ਬਹਿ ਜਾਂਗੇ ਯਾਰ।
ਹਾਂ
ਜਿਵੇਂ ਸਾਨੂੰ ਇਹ ਲੀਡ ਕਰਨਗੇ, ਪਰ ਅਸੀਂ ਨਾਲ ਆ ਹੁਣ ਵੀ, ਹਜੇ ਵੀ ਲੋਕ ਨਾਲ ਨੇ, ਤੁਸੀਂ ਸੰਭਾਲ ਲਓ ਇਹਨਾਂ ਨੂੰ ਯਾਰ।
ਬਿਲਕੁਲ ਬਿਲਕੁਲ ਸਹੀ। ਤਾਂ ਤੁਹਾਡਾ ਬਾਈ ਦੇਖਣ ਲਈ ਧੰਨਵਾਦ। ਤੇ ਇਹ ਸਵਾਲ ਆ ਜਿਹੜੇ ਇਹ ਬਿਲਕੁਲ ਇੱਥੇ ਮੈਨੂੰ ਘੱਟੋ ਘੱਟ ਤੁਹਾਨੂੰ ਮੈਂ ਦੱਸਿਆ ਨਾ, ਬਹੁਤ ਮੁੰਡਿਆਂ ਨੇ ਇਹ ਗੱਲ ਕੀਤੀ ਆ, ਮੈਂ ਤਾਂ ਤੁਹਾਡੇ ਸਾਹਮਣੇ ਬਾਈ ਨੂੰ, ਬਾਈ ਵੀ ਮਿਲੇ, ਇਹਨਾਂ ਨੇ ਵੀ ਇਹੀ ਸਵਾਲ ਸੀ। ਮੈਂ ਕਿਹਾ ਚਲੋ ਇਹ ਸਵਾਲ ਜ਼ਰੂਰ ਐਡਰੈਸ ਤਾਂ ਕਰਨੇ ਪੈਣਗੇ, ਅੱਗਾ ਦੌੜ ਪਿੱਛਾ ਚੌੜ ਕਰਕੇ ਨਹੀਂ ਸਮਾਂ ਚੱਲਦਾ ਹੁੰਦਾ। ਤੁਹਾਡਾ ਧੰਨਵਾਦ।